ਇਹ ਸਾਡੇ ਚਾਰ ਪੰਜ ਜੂਨ ਦੀ ਦਰਮਿਆਨੀ ਰਾਤ ਨੂੰ ਸਾਡੇ ਇੱਥੇ ਮੁੱਲਾਪੁਰ ਖੁਰਦ ਪਿੰਡ ਪੈਂਦਾ ਸਰਹੰਦ ਥਾਣੇ ਦੇ ਵਿੱਚ, ਉੱਥੋਂ ਇਸ ਬੰਦੇ ਦੇ ਘਰੋਂ ਦੋ ਮੱਝਾਂ ਰਾਤ ਨੂੰ ਚੋਰੀ ਹੋ ਗਈਆਂ ਸੀਗੀਆਂ। ਉਹ ਹਰਮਿੰਦਰ ਸਿੱਧੂ ਹੋਣੀ ਨੇ, ਉਹ ਸਾਡੇ ਕੋਲ ਫਿਰ ਆਏ ਸੀ। ਅਸੀਂ ਬਾਹਠ ਨੰਬਰ ਐਫ ਆਈ ਆਰ ਚਾਰ ਸੌ ਸਤਵੰਜਾ ਤਿੰਨ ਸੌ ਅੱਸੀ ਅਸੀਂ ਪੰਜ ਤਰੀਕ ਨੂੰ ਰਜਿਸਟਰ ਕੀਤੀ ਸੀ। ਉਹਦੇ ਸਾਡੇ S H O Sirhind inspector Gurvinder Singh, ਉਹਨਾਂ ਦੀ ਟੀਮ ਸਾਰੀ ਲੱਗੀ ਹੋਈ ਸੀ। ਅਸੀਂ ਉਸੇ ਦਿਨ ਰਾਤ ਨੂੰ ਇਹਦੇ 'ਚ ਦੋ ਬੰਦੇ ਅਰੈਸਟ ਕਰ ਲਏ ਸੀਗੇ, ਮਨਜੋਤ ਸਿੰਘ ਤੇ ਗੁਰਪ੍ਰੀਤ ਸਿੰਘ, ਮੀਰਪੁਰ ਪਿੰਡ ਦੇ ਨੇ, ਸਰਹੰਦ ਥਾਣੇ 'ਚ ਪੈਂਦਾ। ਇਹਨਾਂ ਕੋਲੋਂ ਜਿਹੜੀਆਂ ਉਹ ਦੋ ਮੱਝਾਂ ਚੋਰੀ ਹੋਈਆਂ ਸੀ ਉਹ ਰਿਕਵਰ ਹੋ ਗਈਆਂ ਸੀ ਤੇ ਜਿਹੜੀ ਇਹਨਾਂ ਨੇ ਵਾਰਦਾਤ 'ਚ ਬਲੈਰੋ ਪਿਕਅਪ ਵਰਤੀ ਸੀ ਉਹ ਵੀ ਰਿਕਵਰ ਹੋਈ ਹੈ। ਨਾਲੇ ਜਿਹੜੇ ਜਿਵੇਂ ਇਹ ਚੋਰੀ ਕਰਨ ਤੋਂ ਪਹਿਲਾਂ ਉੱਥੇ ਪਿੰਡ ਦੀ ਇਹਨਾਂ ਨੇ ਸਵੇਰੇ ਇੱਕ ਦਿਨ ਰੇਕੀ ਕੀਤੀ ਸੀਗੀ, ਉਹ ਦੋ ਮੋਟਰਸਾਈਕਲ, ਇੱਕ ਪਲੈਟੀਨਾ ਮੋਟਰਸਾਈਕਲ ਹੈ ਤੇ ਇੱਕ ਬੁਲਟ ਮੋਟਰਸਾਈਕਲ, ਉਹ ਰਿਕਵਰ ਹੋਇਆ।
ਪਹਿਲਾਂ ਵੀ ਕੋਈ ਮਾਮਲਾ ਦਰਜ ਇਹਨਾਂ ਦਾ ਜੀ?
ਹਾਂਜੀ, ਇਹਦੇ 'ਚ ਜਿਵੇਂ ਹੁਣ ਇੱਕ ਤਾਂ ਜਿਹੜੀ ਅਸੀਂ ਆ ਬਲੈਰੋ ਪਿਕਅਪ ਰਿਕਵਰ ਕੀਤੀ ਹੈ, ਇਹ ਵੀ ਚੋਰੀ ਦੀ ਹੈ। ਇਹ ਪਟਿਆਲੇ ਜ਼ਿਲ੍ਹੇ 'ਚ ਪੈਂਦਾ ਹੈ, ਗੰਡਾ ਖੇੜੀ ਥਾਣਾ, ਉੱਥੇ ਐਫ ਆਈ ਆਰ ਰਜਿਸਟਰ ਹੈ, ਇਹਨਾਂ ਨੇ ਉੱਥੋਂ ਚੋਰੀ ਕੀਤੀ ਹੋਈ ਹੈ। ਇਸ ਤੋਂ ਇਲਾਵਾ ਸਾਡੇ ਹੀ ਥਾਣੇ ਦਾ ਇੱਕ ਬਾਈ ਬਟਾ ਚੌਵੀ ਮੁਕੱਦਮਾ ਹੈਗਾ, ਭਲ ਮਾਜਰੇ ਪਿੰਡ ਤੋਂ ਮੱਝਾਂ ਚੋਰੀ ਹੋਈਆਂ ਸੀ। ਉਹਦੇ 'ਚ ਵੀ ਅਸੀਂ ਇੱਕ ਮੱਝ ਰਿਕਵਰ ਕੀਤੀ ਹੈ ਇਹਨਾਂ ਦੇ ਘਰੋਂ ਤੇ ਜਿਹੜੀ ਇੱਕ ਮੱਝ ਇਹਨਾਂ ਨੇ ਵੇਚਤੀ ਸੀ ਉਹਦੇ ਇਹਨਾਂ ਨੇ ਪੈਂਹਠ ਹਜ਼ਾਰ ਰੁਪਏ 'ਚ ਵੇਚੀ ਸੀ। ਉਹ ਪੈਂਹਠ ਹਜ਼ਾਰ ਰੁਪਇਆ ਕੈਸ਼ ਅਸੀਂ ਇਹਨਾਂ ਤੋਂ ਰਿਕਵਰ ਕੀਤਾ ਜੀ। ਤੇ ਇਸ ਤੋਂ ਇਲਾਵਾ ਸਾਡੇ ਜਿਵੇਂ ਫਤਿਹਗੜ੍ਹ ਥਾਣੇ ਦਾ ਵੀ ਇੱਕ ਕੇਸ ਇਹਨਾਂ ਤੋਂ ਟਰੇਸ ਹੋਇਆ ਹੈ, ਸਾਡੇ ਕੋਲ ਕੁਝ ਵਿੱਚ ਮੰਨੀ ਹੈ, ਸਾਡੀ ਹਲੇ ਤਫਤੀਸ਼ ਅੱਗੇ ਜਾਰੀ ਹੈ। ਇੱਕ ਮੂਲੇਪੁਰ ਥਾਣੇ ਦਾ ਕੇਸ ਹੈ, ਇੱਕ ਅਮਲੋਹ ਥਾਣੇ ਦੀ ਵਾਰਦਾਤ ਵੀ ਮੰਨਦੇ ਨੇ ਤੇ ਇਹ ਸਾਡੀਆਂ ਵਾਰਦਾਤਾਂ ਇਹਨਾਂ ਤੋਂ ਟਰੇਸ ਹੋਈਆਂ ਜੀ। ਇਹ ਬੰਦਿਆਂ ਦਾ ਵੈਸੇ ਜਿਹੜਾ ਗੁਰਪ੍ਰੀਤ ਹੈ, ਇਹਦੇ ਤੇ ਇੱਕ ਦੋ ਹਜ਼ਾਰ ਇੱਕੀ ਚ ਚੋਰੀ ਦਾ ਪਰਚਾ ਦਰਜ ਹੈ ਸਦਰ ਰਾਜਪੁਰੇ, ਤੇ ਜਿਹੜਾ ਮਨਜੋਤ ਹੈ ਇਹਦੇ ਤੇ ਤਿੰਨ ਪਰਚੇ ਦਰਜ ਹੈ, ਇੱਕ ਐਕਸਾਈਜ਼ ਦਾ ਮੂਲੇਪੁਰ ਥਾਣੇ ਤੇ ਇੱਕ ਲੜਾਈ ਦਾ, ਇੱਕ ਐਨ ਡੀ ਪੀ ਐਸ ਦਾ ਅਮਰਗੜ੍ਹ ਥਾਣੇ 'ਚ ਦਰਜ ਹੈ।
ਪਿਛਲੇ ਦਿਨ ਸਰ ਜਿਹੜੀਆਂ ਮੱਝਾਂ ਚੋਰੀ ਹੋਣ ਦੇ ਵਾਰਦਾਤਾਂ ਆਪਣੇ ਫਤਿਹਗੜ੍ਹ ਵਿੱਚ ਹੋਈਆਂ ਨੇ, ਤਕਰੀਬਨ ਇਹਨਾਂ ਵੱਲੋਂ ਕੀਤੀਆਂ ਗਈਆਂ ਨੇ, ਜਿਹੜੀ ਗੱਡੀ ਦੇ ਵਿੱਚ ਇੱਕ ਗੱਡੀ ਦਿਖਦੀ ਹੈ।
ਦੇਖੋ ਜੀ, ਸਾਡੇ ਕੋਲ ਇਹਨਾਂ ਦੀਆਂ ਮਤਲਬ ਛੇ ਵਾਰਦਾਤਾਂ ਤਾਂ ਸਾਨੂੰ ਇਹਨਾਂ ਦੀ ਪੁੱਛ ਵਿੱਚੋਂ ਕਲੀਅਰ ਹੋਈਆਂ, ਦੋ ਤਾਂ ਸਾਡੇ ਸਰਹੰਦ ਥਾਣੇ ਦੀਆਂ ਹੀ ਹੈਗੀਆਂ। ਹਲੇ ਵੀ ਅਸੀਂ ਇਹਨਾਂ ਦਾ ਜਿਵੇਂ ਜੁਡੀਸ਼ੀਅਲ ਪੁਲਿਸ ਰਿਮਾਂਡ ਲਿਆ ਹੋਇਆ, ਸਾਡੀ ਹਲੇ ਤਫਤੀਸ਼ ਅੱਗੇ ਜਾਰੀ ਹੈ। ਸਾਨੂੰ ਉਮੀਦ ਹੈ ਕਿ ਇਹਦੇ 'ਚ ਅਸੀਂ ਹੋਰ ਵੱਡੇ ਗਰੋਹ ਤੱਕ ਪਹੁੰਚਣ 'ਚ ਅਸੀਂ ਕਾਮਯਾਬ ਹੋਵਾਂਗੇ।
ਸਾਥੀ ਹੋਰ ਵੀ ਇਹਨਾਂ ਦੇ ਨਾਲ ਹੋ ਸਕਦੇ ਨੇ ਜੀ?
ਸਾਥੀ ਦੀ ਹਲੇ ਛੋਟੇ ਨਾਮ ਦੱਸਦੇ ਆ ਉਹਨਾਂ ਦੇ ਕਿ ਜਿਵੇਂ ਇੱਕ ਸਾਥੀ ਦਾ ਅਸੀਂ ਇਹਦੇ 'ਚ ਨੋਮੀਨੇਟ ਕੀਤਾ, ਅਮਨ ਅਮਨ ਕਰਕੇ ਹੈਗਾ, ਅਸੀਂ ਨੋਮੀਨੇਟ ਕੀਤਾ, ਪਰ ਉਹ ਹਲੇ ਸਾਡੇ ਕੋਲ ਛੋਟਾ ਨਾਮ ਹੀ ਆ, ਉਹਦਾ ਪੂਰਾ ਪੂਰਾ ਨਾਮ ਜਾਂ ਐਡਰੈਸ ਨਹੀਂ ਹੈ। ਅਸੀਂ ਤਾਂ ਹੀ ਇਹਨਾਂ ਦਾ ਰਿਮਾਂਡ ਲਿਆ, ਸਾਡੀ ਕੋਸ਼ਿਸ਼ ਅਸੀਂ ਉਹਦੇ ਤੱਕ ਵੀ ਪਹੁੰਚ ਸਕੀਏ।
ਪਿਛੋਕੜ ਇਹਨਾਂ ਦਾ ਕੀ ਹੈ, ਕੀ ਕਰਦੇ ਨੇ ਇਹ ਕਾਰੋਬਾਰ?
ਪਿਛੋਕੜ ਜੀ ਜਿਹੜੇ ਮੁੰਡੇ ਮਨਜੋਤ ਤੇ ਗੁਰਪ੍ਰੀਤ ਨੇ, ਇਹ ਦੱਸਦੇ ਆ ਜਿਵੇਂ ਬੱਕਰੀਆਂ ਵੇਚਣ ਖਰੀਦਣ ਦਾ ਕੰਮ ਕਰਦੇ ਨੇ।
ਇਹ ਮੱਝਾਂ ਵੇਚਦੇ ਸੀ, ਅੱਗੇ ਕੀ ਕਰਦੇ ਸੀ?
ਨਹੀਂ ਵੇਚਦੇ ਸੀ, ਜਿਵੇਂ ਜਿਵੇਂ ਆਹ ਵਾਲੀਆਂ ਤਾਂ ਜਿਹੜੀਆਂ ਅਸੀਂ ਪਹਿਲੇ ਮੁਕੱਦਮੇ ਵਾਲੀਆਂ ਦਰਜ ਕੀਤੀਆਂ, ਉਹ ਤਾਂ ਹਲੇ ਇਹ ਜਾ ਹੀ ਰਹੇ ਸੀ ਅੱਗੇ, ਅਸੀਂ ਜਦੋਂ ਇਹਨਾਂ ਨੂੰ ਰਾਹ 'ਚ ਅਸੀਂ ਫੜ ਲਿਆ ਸੀਗਾ।
ਜਿਹੜੀ ਇਹਨਾਂ ਨੇ ਦੋ ਮਹੀਨੇ ਪਹਿਲਾਂ ਚੋਰੀ ਕੀਤੀ ਸੀ। ਇੱਕ ਮੱਝ ਤਾਂ ਆਪਣੇ ਘਰੇ ਖੜਾਈ ਹੋਏ ਸੀਗੇ, ਇੱਕ ਇਹਨਾਂ ਨੇ ਜਿਵੇਂ ਦੱਸਦੇ ਆ, ਕਹਿੰਦੇ ਜੀ ਅਸੀਂ ਜਦੋਂ ਇੱਥੇ ਨੇੜੇ ਕਿਤੇ ਮੰਡੀ ਲੱਗੀ ਸੀ, ਉਸੇ ਕਿਸੇ ਅਣਜਾਣ ਬੰਦੇ ਨੂੰ, ਜਿਵੇਂ ਕੋਈ ਮਤਲਬ ਮੱਝਾਂ ਚਾਰਨ ਵਾਲੇ ਨਹੀਂ ਹੁੰਦੇ ਜਿਵੇਂ ਗੁੱਜਰ ਟਾਈਪ, ਅਸੀਂ ਉਹਨਾਂ ਨੂੰ ਵੇਚਤੀ ਸੀ।
ਹੁਣ ਤੱਕ ਕੀ ਰਿਕਵਰੀ ਹੋ ਚੁੱਕੀ ਹੈ ਇਹਨਾਂ ਤੋਂ?
ਹੁਣ ਤੱਕ ਜੀ ਕੁੱਲ ਅਸੀਂ ਇਹ ਕੇਸ 'ਚ ਅਸੀਂ ਤਿੰਨ ਮੱਝਾਂ ਰਿਕਵਰ ਕਰ ਚੁੱਕੇ ਹਾਂ ਤੇ ਜਿਹੜੇ ਉਹਨਾਂ ਦੇ ਮਾਲਕ ਸੀ, ਉਹਨਾਂ ਨੂੰ ਐਸ ਪਰ ਲਾਅ ਅਸੀਂ ਹੈਂਡਓਵਰ ਕਰ ਚੁੱਕੇ ਹਾਂ, ਸਪੁਰਦ ਕਰ ਚੁੱਕੇ ਹਾਂ। ਇੱਕ ਬਲੈਰੋ ਪਿਕਅਪ ਰਿਕਵਰ ਹੋਈ ਹੈ, ਜਿਹੜੀ ਉਹ ਚੋਰੀ ਦੀ ਹੈ, ਜਿਹੜੀ ਉਹਨਾਂ ਨੇ ਦੱਸਿਆ ਗੰਡਾ ਖੇੜੀ ਤੋਂ ਚੋਰੀ ਕੀਤੀ ਹੈ। ਦੋ ਮੋਟਰਸਾਈਕਲ ਰਿਕਵਰ ਕੀਤੇ ਨੇ, ਜਿਹੜਾ ਇਹ ਰੈਕੀ ਕਰਨ ਦੀ ਤੇ ਭੱਜਣ ਦੀ ਵਰਤਦੇ ਸੀਗੇ। ਉਸ ਤੋਂ ਇਲਾਵਾ ਅਸੀਂ ਪੈਂਹਠ ਹਜ਼ਾਰ ਰੁਪਇਆ ਕੈਸ਼ ਰਿਕਵਰ ਕੀਤਾ।
ਠੀਕ।